ਜਿਵੇਂ ਸੰਸਾਰ ਦੇ ਉੱਤੇ ਅਨੇਕਾਂ ਧਰਮ ਨੇ, ਤੇ ਫਿਰ ਵੀ ਭਾਵੇਂ ਅਸੀਂ ਜੋ ਮਰਜ਼ੀ ਕਹੀ ਜਾਈਏ, ਲੋਕ ਫਿਰ ਵੀ ਆਪਣੀ ਜਿਹੜੀ ਜਾਤ ਹੈ ਉਹਨਾਂ ਦੀ, ਉਹ ਆਪਣੀ ਕੁਲ ਦਾ ਜਿਹੜਾ ਨਾਮ ਹੈ, ਉਹ ਚਾਹੁੰਦੇ ਨੇ ਕਿ ਉਹਨਾਂ ਦੀ ਕੁਲ ਦਾ ਨਾਮ ਜਿਹੜਾ ਉੱਚਾ ਹੋਵੇ, ਨਾਮਣਾ ਹੋਵੇ। ਪਰ ਮਹਾਰਾਜ ਜੀ ਕਹਿੰਦੇ ਨੇ ਵੀ ਜੇ ਤਾਂ ਤੇਰੀ ਕੁਲ ਦਾ ਨਾਮ ਤੇਰੇ ਧਨ ਕਰਕੇ ਉੱਚਾ ਹੁੰਦਾ ਹੁੰਦਾ ਜਾਂ ਜ਼ਮੀਨ ਕਰਕੇ ਉੱਚਾ ਹੁੰਦਾ ਜਾਂ ਧਨ ਸ਼ੋਹਰਤ ਕਰਕੇ ਉੱਚਾ ਹੁੰਦਾ ਜਾਂ ਕੁਟੰਬ ਯਾਨੀ ਕਿ ਪਰਿਵਾਰ ਕਰਕੇ ਉੱਚਾ ਹੁੰਦਾ, ਤੇ ਤੇਰਾ ਨਾਮਣਾ ਹੋ ਜਾਣਾ ਸੀ। ਕਿਉਂਕਿ ਜੇਕਰ ਮੈਂ ਇੱਥੇ ਗੱਲ ਕਰਾਂ, ਇੱਥੇ ਰਾਵਣ ਦੇ ਸਵਾ ਲੱਖ ਪੁੱਤ ਤੇ ਸਵਾ ਲੱਖ ਨਾਤੀ ਹੋਏ ਨੇ, ਪਰ ਅਖੀਰ ਵੇਲੇ ਅੱਜ ਸੰਸਾਰ ਦੇ ਵਿੱਚ ਕੋਈ ਉਹਦੇ ਨਾਂ ਦਾ ਕੋਈ ਦੀਆ ਜਗਾਉਣ ਵਾਲਾ ਵੀ ਨਹੀਂ। ਤੇ ਭਾਗਾਂ ਵਾਲੇ ਭਾਵ ਅੱਜ ਸਮਾਜ ਦੇ ਵਿੱਚ ਭਾਵੇਂ ਉਹਨੇ ਜਿੰਨੀ ਮਰਜ਼ੀ ਸ਼ੋਹਰਤ ਇਕੱਠੀ ਕੀਤੀ ਹੋਵੇ, ਕਿੰਨਾ ਰੁਤਬਾ ਉਹਦੇ ਕੋਲ ਸੀ, ਕਿੰਨੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ। ਮਾਲਕ ਜੀ ਕਹਿੰਦੇ ਨੇ ਜੇ ਤੂੰ ਕੁਲ ਦਾ ਨਾਮਣਾ ਕਰਨਾ ਚਾਹੁੰਦਾ, ਆਪਣੀ ਕੁਲ ਨੂੰ ਵਧਾਉਣਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਵੀ ਤੇਰੀ ਕੁਲ ਦਾ ਨਾਮ ਰਹੇ, ਤੇ ਕਹਿੰਦੇ ਆਪਣੇ ਜੀਵਨ ਦੇ ਵਿੱਚ ਰੱਬ ਨੂੰ ਲੈ ਕੇ ਆ, ਪਰਮੇਸ਼ਵਰ ਨੂੰ ਲੈ ਕੇ ਆ। ਤੇ ਜਿਹੜੀ ਕੁਲ ਪਰਮੇਸ਼ਵਰ ਦਾ ਨਾਮ ਨਹੀਂ ਨਾ ਧਿਆਉਂਦੀ, ਜਿਸ ਕੁਲ ਦੇ ਵਿੱਚ ਕੋਈ ਭਗਤ ਨਹੀਂ ਪੈਦਾ ਹੁੰਦਾ, ਭਾਵ ਫਿਰ ਉਹ ਕੁਲ ਦਾ ਇਸ ਸੰਸਾਰ ਵਿੱਚ ਆਇਆ ਇਸ।